Punjab ਭਰ ਵਿੱਚ ਕਿਸਾਨਾਂ ਵੱਲੋਂ ਭਾਜਪਾ ਉਮੀਦਵਾਰਾਂ ਦਾ ਵਿਰੋਧ ਜਾਰੀ ਹੈ। ਤਾਜ਼ੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਰਾਜਪੁਰਾ ਤੋਂ, ਜਿੱਥੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਕੌਮੀ ਪ੍ਰਧਾਨ ਮਨਜੀਤ ਸਿੰਘ ਘੁਮਾਣਾ ਅਤੇ ਉਹਨਾਂ ਦੇ ਸਾਥੀ ਅਹੁਦੇਦਾਰਾਂ ਦੇ ਵੱਲੋਂ ਭਾਜਪਾ ਉਮੀਦਵਾਰ parneet kaur ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਦੇ ਕਾਫਲੇ ਦੀਆਂ ਗੱਡੀਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਸ ਦੌਰਾਨ ਮੌਕੇ ਤੇ ਮੌਜੂਦ ਪੁਲਿਸ ਨੇ ਸਥਿਤੀ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ, ਲੇਕਿਨ ਹਾਲਾਤ ਵੇਖ parneet kaur ਨੇ ਮੌਕੇ ਤੋਂ ਨਿਕਲਣਾ ਹੀ ਸਹੀ ਸਮਝਿਆ। ਉਧਰ ਕਿਸਾਨ ਆਗੂ ਮਨਜੀਤ ਸਿੰਘ ਘੁਮਾਣਾ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਜੋ ਵਤੀਰਾ ਕਿਸਾਨਾਂ ਨਾਲ ਕੀਤਾ ਹੈ, ਉਸ ਤੋਂ ਬਾਅਦ ਕਿਸਾਨ ਹੁਣ ਭਾਜਪਾ ਦੇ ਖਿਲਾਫ ਭੁਗਤਣਗੇ। ਨਾਲ ਹੀ ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੋ ਵੀ ਕੋਈ ਪਿੰਡਾਂ ਦੇ ਵਿੱਚ ਭਾਜਪਾ ਦਾ ਸਾਥ ਦੇਵੇਗਾ ਤਾਂ ਉਹ ਆਪਣੇ ਨਫੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ Punjab. ਜੋ ਅੱਜ ਰਾਜਪੁਰੇ ਵਿਖੇ ਮਹਾਰਾਣੀ parneet kaur ਜੀ ਆਏ ਨੇ, ਬੀਜੇਪੀ ਦੇ ਕੈਂਡੀਡੇਟ ਨੇ, ਉਹਨਾਂ ਦਾ ਅੱਜ ਵਿਰੋਧ ਕਰਿਆ ਗਿਆ, ਕਿਉਂਕਿ ਜੋ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਕਾਲ ਦਿੱਤੀ ਗਈ ਹੈ ਵੀ ਬੀਜੇਪੀ ਦੇ ਜਿਹੜੇ ਵੀ ਕੈਂਡੀਡੇਟ ਆਉਣਗੇ ਪਿੰਡਾਂ ਦੇ ਵਿੱਚ ਵੋਟਾਂ ਮੰਗਣੀਆਂ ਸ਼ਹਿਰਾਂ 'ਚ, ਉਹਨਾਂ ਨੂੰ ਸਵਾਲ ਜਵਾਬ ਕਰਨੇ ਨੇ ਵੀ ਸਾਡੇ ਕਾਕਾ ਸ਼ੁਭਕਰਨ ਜੀ ਨੂੰ ਸ਼ਹੀਦ ਕਰਿਆ ਗਿਆ, ਉਹਦਾ ਕੀ ਕਸੂਰ ਸੀਗਾ, ਜਿਹੜੀਆਂ ਸਾਡੀਆਂ ਮੰਗਾਂ ਦੋ ਹਜ਼ਾਰ ਵੀਹ ਦੇ ਇੱਕੀ ਦੇ ਅੰਦੋਲਨ 'ਚ ਮੰਨੀਆਂ ਸੀਗੀਆਂ ਉਹ ਕਾਹਤੋਂ ਨਹੀਂ ਲਾਗੂ ਕਰੀਆਂ, ਤੇ ਦਿੱਲੀ ਜਾਣਾ ਸਾਡਾ ਕੀ ਗੱਲ ਕੋਈ ਗੁਨਾਹ ਹੈ। ਵੀ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਉਹਦੇ 'ਚ ਸਵਾਮੀਨਾਥਨ ਰਿਪੋਰਟ ਦੀ ਵੀ ਗੱਲ ਆਉਂਦੀ ਹੈ, ਸੀ ਟੂ ਫਿਫਟੀ ਰੇਟ ਲਾਗੂ ਕਰਨ ਦੀ ਗੱਲ ਆਉਂਦੀ ਹੈ, ਤੇ ਮਜ਼ਦੂਰਾਂ ਦੀ ਜਿਹੜੀ ਮਨਰੇਗਾ ਦੋ ਸੌ ਦਿਨ ਕਰਨ ਦੀ ਵੀ, ਸਾਰੀ ਗੱਲਾਂ ਕਰਕੇ ਅਸੀਂ ਉਹਨਾਂ ਤੋਂ ਸਵਾਲ ਜਵਾਬ ਕਰੇ ਸੀਗੇ, ਪਰ ਉਹਨਾਂ ਨੇ ਸਾਡੀ ਕਿਸੇ ਗੱਲ ਦਾ ਜਵਾਬ ਨਹੀਂ ਦਿਆ, ਨਾ ਉਹਨਾਂ ਨੇ ਸਾਡੇ ਕੋਲ ਰੁਕਣਾ ਵਾਜਬ ਸਮਝਿਆ। ਪ੍ਰਸ਼ਾਸਨ ਨੇ ਵੀ ਉੱਥੇ ਸਾਨੂੰ ਕਿਹਾ ਵੀ ਅਸੀਂ ਪੰਜ ਮਿੰਟ ਵਾਸਤੇ ਤੁਹਾਨੂੰ ਟਾਈਮ ਦਵਾਵਾਂਗੇ, ਪਰ ਪ੍ਰਸ਼ਾਸਨ ਵੀ ਉੱਥੇ ਟਾਈਮ ਨਹੀਂ ਦਵਾ ਸਕਿਆ, ਜਿਹਦੇ ਕਰਕੇ ਸਾਨੂੰ ਉਹਨਾਂ ਦਾ ਪੂਰਾ ਵਿਰੋਧ ਕਰਨਾ ਪਿਆ। ਤੇ ਵਿਰੋਧ ਕਰਦੇ ਹੋਏ ਸਾਨੂੰ ਗੱਡੀਆਂ ਦੇ ਮੂਹਰੇ ਵੀ ਬਹਿਣਾ ਪਿਆ, ਕਿਉਂਕਿ ਉਹਨਾਂ ਨੂੰ ਰੋਕਣਾ ਅਸੀਂ ਚਾਹੁੰਦੇ ਸੀਗੇ, ਨਹੀਂ ਰੁਕੇ। ਇਹਦੇ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ, ਜਿਹੜੇ ਸਾਡੇ ਵੀਰ ਇਹਨਾਂ ਨੂੰ ਬੀਜੇਪੀ ਦੇ ਕੈਂਡੀਡੇਟ ਨੂੰ ਕਿਸੇ ਨੂੰ ਬੁਲਾਉਂਦੇ ਨੇ, ਜੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੁੰਦਾ ਉਹਨਾਂ ਦੇ ਕੰਮ ਦਾ ਜਾਂ ਕੁਛ, ਉਹ ਆਪ ਜ਼ਿੰਮੇਵਾਰ ਹੋਣਗੇ, ਕਿਉਂਕਿ ਬੀਜੇਪੀ ਨਾਲ ਸਾਡਾ ਵਿਰੋਧ ਹੈ ਤੇ ਵਿਰੋਧ ਸਾਡਾ ਐਨ ਡਟਵਾਂ ਰਹੂਗਾ। ਉਹ ਤੋਂ ਬਾਅਦ ਜਿਹੜੇ ਸਾਡੇ ਹੋਰ ਜਿੰਨੇ ਸੁਣਨ ਵਾਲੇ ਸਰੋਤੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਬੀਜੇਪੀ ਨੂੰ ਵੀਰੇ ਵੋਟ ਨਾ ਪਾਓ, ਜਿਸ ਮਰਜ਼ੀ ਨੂੰ ਵੋਟ ਪਾ ਦਿਓ, ਕਿਉਂਕਿ ਇਹ ਉਹ ਜਮਾਤ ਹੈ ਜਿਹਨੇ ਸਾਢੇ ਸੱਤ ਸੌ ਕਿਸਾਨ ਪਹਿਲਾਂ ਸਾਡਾ ਸ਼ਹੀਦ ਕਰਿਆ, ਸੋਲਾਂ ਕਿਸਾਨ ਹੁਣ ਸ਼ਹੀਦ ਕਰੇ ਅੰਦੋਲਨ ਟੂ ਦੇ ਵਿੱਚ, ਤੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ। ਹੁਣ ਗਿਆਰਾਂ ਬਾਰਾਂ ਦਿਨ ਹੋ ਗਏ ਰੇਲ ਦੀਆਂ ਪਟੜੀਆਂ ਤੇ ਬੈਠੇ ਨੂੰ, ਉਹਨਾਂ ਨੂੰ ਕੋਈ ਗੱਲ ਨਹੀਂ ਸੁੱਝਦੀ ਵੀ ਜਿਹੜਾ ਸਾਡਾ ਕੋਈ ਮਸਲਾ ਹੱਲ ਕਰਨ। ਇਹਦੇ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿੱਥੇ ਬੀਜੇਪੀ ਦਾ ਕੈਂਡੀਡੇਟ ਕੋਈ ਜਾਂਦਾ ਉਹਦਾ ਵਿਰੋਧ ਕਰੋ, ਉਹਨੂੰ ਸਵਾਲ ਜਵਾਬ ਕਰੋ ਜੋ ਸਾਡਾ ਰਾਈਟ ਹੈ। ਅਦਰਵਾਇਜ਼ ਇਹਨਾਂ ਨੂੰ ਆਪ ਸ਼ਰਮ ਚਾਹੀਦੀ ਹੈ, ਜੇ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ ਤਾਂ ਇਹ ਵੋਟਾਂ ਮੰਗਣ ਨਾ ਜਾਣ, ਨਾ ਇਹਨਾਂ ਨੂੰ ਵੋਟਾਂ ਮੰਗਣ ਦਾ ਕੋਈ ਹੱਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।